ਸਾਥੀਓ, ਮੈਂ ਤੁਹਾਡਾ ਮਨੀਸ਼ ਫਾਜ਼ਿਲਕਾ, ਬੇਰੁਜ਼ਗਾਰ ਸਾਂਝਾ ਮੋਰਚਾ ਸੰਗਰੂਰ ਪੱਕੇ ਧਰਨੇ ਤੋਂ, ਜਿਹੜਾ ਕਿ ਤੁਹਾਨੂੰ ਸਾਰੇ ਬੇਰੁਜ਼ਗਾਰ ਸਾਥੀਆਂ ਨੂੰ ਪਤਾ ਹੀ ਹੈ, 25 ਦਸੰਬਰ ਤੋਂ ਆਪਣਾ ਸੰਗਰੂਰ ਜਿਹੜਾ ਹੈ ਪੱਕਾ ਮੋਰਚਾ ਚੱਲ ਰਿਹਾ ਹੈ। ਤਾਂ ਸਾਰੇ ਸਾਥੀ, ਜਿੰਨੇ ਵੀ ਬੇਰੁਜ਼ਗਾਰ ਸਾਥੀ ਹੈ, ਸਾਰਿਆਂ ਨੂੰ ਅਪੀਲ ਹੈ ਕਿ ਆਪਣੇ ਇੱਕ ਤਾਂ ਇਸ ਮੋਰਚੇ ਤੇ ਵਾਰੋ-ਵਾਰੀ ਜਿਹੜਾ ਹੈ ਆਪਦੀ ਹਾਜ਼ਰੀ ਲਗਵਾਓ ਤੇ ਮੇਨ ਜਿਹੜੀ ਸਭ ਤੋਂ ਮੇਨ ਗੱਲ ਜਿਹੜੀ ਹੈ, 11 ਤਰੀਕ ਨੂੰ, ਆਉਣ ਵਾਲੀ ਜਿਹੜੀ 11 ਤਰੀਕ ਨੂੰ, 11 ਜਨਵਰੀ ਨੂੰ ਆਪਣਾ ਇੱਕ ਭਰਾਂਤਰੀ ਜਥੇਬੰਦੀਆਂ ਦਾ ਇਕੱਠ ਜਿਹੜਾ ਹੈ ਹੋਣ ਜਾ ਰਿਹਾ ਹੈ। ਤਾਂ ਆਪਾਂ ਸੀਐਮ ਦੀ ਕੋਠੀ ਅੱਗੇ ਜਿਹੜਾ ਹੈ ਮੋਰਚਾ ਲਗਾਉਣਾ ਹੈ। ਤਾਂ ਸਾਰੇ ਜਿੰਨੇ ਵੀ ਬੇਰੁਜ਼ਗਾਰ ਸਾਥੀ ਜਿਹੜੇ ਹੈ, ਜਿਹੜੀ ਵੀ ਸ਼ਰਤ ਤੋਂ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, 55% ਵਾਲੀ ਜਿਹੜੀ ਸ਼ਰਤ, ਬੇਤੁਕੀ ਸ਼ਰਤ ਜਿਹੜੀ ਹੈ ਆਪਣੇ ਬੇਰੁਜ਼ਗਾਰਾਂ ਤੇ ਥੋਪੀ ਗਈ ਹੈ, ਉਹਨੂੰ ਰੱਦ ਕਰਵਾਉਣ ਦੇ ਲਈ ਓਵਰ ਏਜ ਉਮਰ ਹੱਦ ਦੇ ਵਿੱਚ ਛੋਟ ਤੇ ਵੱਡੀ ਗਿਣਤੀ ਦੇ ਵਿੱਚ ਆਪਾਂ ਜਿਹੜੀਆਂ ਪੋਸਟਾਂ ਜਿਹੜੀਆਂ ਲੈ ਸਕੀਏ, ਤਾਂ ਇਸ ਦੇ ਲਈ ਆਪਾਂ ਨੂੰ ਇੱਕ ਪੂਰਾ ਵੱਡਾ ਜਿਹੜਾ ਹੈ ਹੰਭਲਾ ਮਾਰਨਾ ਪਏਗਾ, ਤਾਂ ਹੀ ਜਿਹੜੀ ਸਰਕਾਰ ਹੈ ਜਿਹੜੀ ਉਹਨੂੰ ਆਪਾਂ ਝੁਕਾ ਸਕਾਂਗੇ। ਸੋ ਸਾਰੇ ਸਾਥੀਆਂ ਨੂੰ ਅਪੀਲ ਹੈ ਕਿ ਆਉਣ ਵਾਲੀ 11 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਸੰਗਰੂਰ ਸੀਐਮ ਕੋਠੀ ਜਿਹੜਾ ਹੈ ਉੱਥੇ ਪਹੁੰਚੋ, ਤਾਂ ਜੋ ਆਪਾਂ ਜਲਦੀ ਤੋਂ ਜਲਦੀ ਜਿਹੜਾ ਹੈ ਆਪਣੀਆਂ ਮੰਗਾਂ ਦਾ ਹੱਲ ਕਰਵਾ ਸਕੀਏ। ਧੰਨਵਾਦ।